ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਵੀਰ ਕੌਰ, ਮੈਂ ਪਿੰਡ ਸੰਗਤੀ ਵਾਲਾ ਸੰਗਰੂਰ ਤੋਂ ਬਿਲੋਂਗ ਕਰਦੀ ਹਾਂ ਜੀ। ਇੱਥੇ ਸਾਨੂੰ 11 ਨਵੰਬਰ ਤੋਂ ਇੱਥੇ ਪਹਿਲ ਆਜੀਵਿਕਾ ਹੌਜ਼ਰੀ ਦੇ ਵਿੱਚ ਕੰਮ ਕਰਦੇ ਹਾਂ ਜੀ। ਪਹਿਲਾਂ ਅਸੀਂ ਸਰ ਘਰੇ ਕੰਮ ਕਰਦੇ ਸੀਗੇ, ਘਰੇ ਸਾਨੂੰ ਇੰਨੀ ਇਨਕਮ ਨਹੀਂ ਹੁੰਦੀ ਸੀ, ਜਦ ਕਿ ਉਰੇ ਇੱਕ ਮੰਥ ਦਾ ਅਸੀਂ 18 ਤੋਂ 20 ਹਜ਼ਾਰ ਰੁਪਇਆ ਪਰ ਮੰਥ ਪਾ ਲੈਂਦੇ ਹਾਂ। ਇਸ ਕਰਕੇ ਸਾਡੇ ਘਰ ਦਾ ਗੁਜ਼ਾਰਾ ਵਧੀਆ ਹੁੰਦਾ ਜੀ। ਮਾਨ ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹਨੇ ਸਾਨੂੰ ਰੁਜ਼ਗਾਰ ਦਿੱਤਾ। ਜਿਵੇਂ ਕਿ ਉਰੇ ਹੁਣ ਇੱਕ ਪੁਲਿਸ ਡਰੈਸ ਬਣਦੀ ਹੈ ਜੀ, ਅਸੀਂ ਬਾਹਰੋਂ ਕੱਪੜਾ ਆਉਂਦਾ, ਫਿਰ ਕਟਾਈ ਹੁੰਦੀ ਹੈਗੀ, ਫਿਰ ਸਾਨੂੰ ਦਿੰਦੇ ਨੇ ਕਟਾਉਣ ਨੂੰ। ਅਲੱਗ ਅਲੱਗ ਮਸ਼ੀਨਾਂ ਨੇ, ਜਿਵੇਂ ਕਿ ਬਟਨ ਟੇਕ ਅੱਡ ਹੁੰਦੀ ਹੈਗੀ, ਅੰਡਰਲੋਕ ਹੁੰਦੀ ਹੈ, ਉਦੋਂ ਬਾਅਦ ਬੈਕਾਂ ਸਾਰਾ ਵਗੈਰਾ ਅਲੱਗ ਅਲੱਗ ਮਸ਼ੀਨਾਂ ਨੇ। ਲੇਕਿਨ ਸਾਨੂੰ ਵੀ ਇੱਥੇ ਵੱਡੀਆਂ ਮਸ਼ੀਨਾਂ ਦਾ ਪ੍ਰਬੰਧ ਕੀਤਾ ਗਿਆ ਹੈ, ਇਸ ਕਰਕੇ ਅਸੀਂ ਵੀ ਬਹੁਤ ਵਧੀਆ ਸਾਡਾ ਗੁਜ਼ਾਰਾ ਵਧੀਆ ਹੁੰਦਾ। ਪਹਿਲਾਂ ਅਸੀਂ ਘਰ ਰਹਿ ਕੇ ਵੀ ਇੰਨਾ ਖਰਚਾ ਨਹੀਂ ਕਰ ਸਕਦੇ। ਦੇਖੋ ਵੀ ਲੇਡੀਜ਼ ਹੈ ਵੀ ਉਹਨਾਂ ਨੂੰ ਹਰ ਇੱਕ ਚੀਜ਼ ਦੀ ਵੀ ਲੋੜ ਪੈਂਦੀ ਹੈਗੀ, ਹੈ ਨਾ। ਅਸੀਂ ਬੜੇ ਸ਼ੌਂਕ ਰੱਖਦੇ ਹਾਂ ਵੀ ਅਸੀਂ ਆਹ ਕਰੀਏ, ਆਹ ਕਰੀਏ। ਇਸ ਕਰਕੇ ਵੀ ਹੁਣ ਜਦੋਂ ਆਪਾਂ ਕੰਮ ਕਰਦੇ ਹਾਂ, ਆਪਦੇ ਆਪ ਸ਼ੌਂਕ ਅਸੀਂ ਆਪ ਪੂਰੇ ਕਰ ਸਕਦੇ ਹਾਂ, ਤਾਂ ਕਿ ਜੋ ਘਰਦਿਆਂ 'ਤੇ ਨਾਲੇ ਇਹਨਾਂ 'ਤੇ ਅਸਰ ਨਹੀਂ ਪੈਂਦਾ। ਅਸੀਂ ਸ਼ੌਂਕ ਆਪਦੇ ਬੜੀ ਉਹਦੇ ਨਾਲ ਪੂਰੇ ਕਰ ਸਕਦੇ ਹਾਂ, ਆਪਦੇ ਬੱਚਿਆਂ ਦੇ ਪੂਰੇ ਕਰ ਸਕਦੇ ਹਾਂ। ਇਸ ਸਾਰੇ ਉਪਰਾਲੇ ਵਾਸਤੇ ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।